ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀਆਂ ਉਦਾਸੀਆਂ ਦੇ ਦੌਰਾਨ ਇੱਕ ਵਾਰੀ ਸਿਆਲਕੋਟ ਦੇ ਨਗਰ ਵਿੱਚ ਪਹੁੰਚਦੇ ਨੇ ਤੇ ਨਗਰ ਦੇ ਬਾਹਰ-ਬਾਹਰ ਇੱਕ ਖਾਲੀ ਥਾਂ ਵੇਖ ਕੇ ਉੱਥੇ ਆਪਣਾ ਡੇਰਾ ਲਾ ਲੈਂਦੇ ਹਨ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਭਾਈ ਮਰਦਾਨਾ ਵੀ ਸਨ ਤੇ ਗੁਰੂ ਜੀ ਭਾਈ ਮਰਦਾਨੇ ਨੂੰ ਆਖਦੇ ਹਨ ਕਿ ਜਿਸ ਥਾਂ ਤੇ ਸੱਚ ਨਹੀਂ ਹੁੰਦਾ, ਉੱਥੇ ਸਕੂਨ ਨਹੀਂ ਹੁੰਦਾ ਤੇ ਇਸ ਨਗਰ ਦੀ ਹਵਾ ਵੀ ਝੂਠ ਨਾਲ ਭਰੀ ਹੋਈ ਹੈ, ਜਿਸ ਕਰਕੇ ਇੱਥੇ ਕੋਈ ਵੀ ਜਣਾ ਸੁੱਖ ਦਾ ਸਾਹ ਨਹੀਂ ਲੈ ਸਕਦਾ। ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਭਾਈ ਮਰਦਾਨਾ ਜੀ ਹੈਰਾਨ ਹੋ ਗਿਆ ਤੇ ਪੁੱਛਣ ਲੱਗਾ ਕਿ ਗੁਰੂ ਜੀ, ਆਪ ਜੀ ਇਸ ਬਾਰੇ ਕਹਿਣਾ ਕੀ ਚਾਹੁੰਦੇ ਹੋ? ਮੇਰੇ ਕੁਝ ਸਮਝ ਨਹੀਂ ਆ ਰਿਹਾ। ਤਾਂ ਭਾਈ ਮਰਦਾਨੇ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਮੁਸਕਰਾਉਣ ਲੱਗੇ ਤੇ ਭਾਈ ਮਰਦਾਨੇ ਨੂੰ ਦੋ ਆਨੇ ਦਿੱਤੇ ਤੇ ਨਾਲ ਹੀ ਕਿਹਾ ਕਿ ਭਾਈ ਨਗਰ ਵਿੱਚ ਜਾਓ ਤੇ ਇੱਕ ਆਨੇ ਦਾ ਸੱਚ ਤੇ ਇੱਕ ਆਨੇ ਦਾ ਝੂਠ ਖਰੀਦ ਕੇ ਲੈ ਕੇ ਆਓ। ਤਾਂ ਗੁਰੂ ਜੀ ਦੇ ਹੁਕਮ ਅਨੁਸਾਰ ਭਾਈ ਮਰਦਾਨਾ ਨਗਰ ਦੇ ਵਿੱਚ ਚਲੇ ਜਾਂਦੇ ਨੇ ਤੇ ਲੋਕਾਂ ਨੂੰ ਪੁੱਛਦੇ ਹਨ ਕਿ ਝੂਠ ਤੇ ਸੱਚ ਕਿੱਥੋਂ ਮਿਲੇਗਾ? ਮੈਂ ਇੱਕ ਆਨੇ ਦਾ ਝੂਠ ਤੇ ਇੱਕ ਆਨੇ ਦਾ ਸੱਚ ਖਰੀਦਣਾ ਹੈ। ਤਾਂ ਭਾਈ ਮਰਦਾਨੇ ਦੇ ਮੂੰਹੋਂ ਇਹ ਗੱਲ ਸੁਣ ਕੇ ਕਈ ਲੋਕ ਤਾਂ ਉਹਨਾਂ ਦਾ ਮਜ਼ਾਕ ਉਡਾਉਂਦੇ ਨੇ ਤੇ ਕਈ ਲੋਕ ਬੁਰਾ ਭਲਾ ਬੋਲਦੇ ਨੇ ਤੇ ਕਈ ਲੋਕ ਹੱਥ ਜੋੜ ਕੇ ਇਹ ਕਹਿ ਦਿੰਦੇ ਕਿ ਜਾ ਭਾਈ ਅੱਗੇ ਜਾ, ਐਵੇਂ ਸਾਡਾ ਸਿਰ ਨਾ ਖਾ। ਤਾਂ ਆਖੀਰਕਾਰ ਭਾਈ ਮਰਦਾਨਾ ਮੁੱਲੇ ਖੱਤਰੀ ਦੀ ਦੁਕਾਨ ਵਿੱਚ ਜਾਂਦੇ ਨੇ। ਤਾਂ ਮੁੱਲਾ ਖੱਤਰੀ ਭਾਈ ਮਰਦਾਨੇ ਦੀ ਗੱਲ ਨੂੰ ਬੜੀ ਗੌਰ ਨਾਲ ਸੁਣਦਾ ਹੈ ਤੇ ਇੱਕ ਕਾਗਜ਼ ਉੱਤੇ ਕੁਝ ਅੱਖਰ ਲਿਖ ਕੇ ਦਿੰਦਾ ਹੈ। ਲਿਖਦਾ ਕੀ ਹੈ ਕਿ ਮਰਨਾ ਸੱਚ ਹੈ ਤੇ ਜੀਣਾ ਝੂਠ ਹੈ। ਤਾਂ ਭਾਈ ਮਰਦਾਨਾ ਕਾਗਜ਼ ਦੇ ਦੋ ਟੁਕੜੇ ਨੂੰ ਲੈ ਕੇ ਗੁਰੂ ਜੀ ਵੱਲ ਤੁਰ ਪੈਂਦਾ ਹੈ। ਗੁਰੂ ਜੀ ਦੇ ਦਰਸ਼ਨ ਪਾਉਣ ਲਈ ਮੁੱਲਾ ਖੱਤਰੀ ਵੀ ਭਾਈ ਮਰਦਾਨੇ ਦੇ ਪਿੱਛੇ ਪਿੱਛੇ ਆ ਜਾਂਦਾ ਹੈ ਤੇ ਗੁਰੂ ਜੀ ਦੇ ਦਰਸ਼ਨ ਪਾ ਕੇ ਉਹ ਵੀ ਨਿਹਾਲ ਹੋ ਜਾਂਦਾ ਹੈ। ਮੁੱਲਾ ਖੱਤਰੀ ਗੁਰੂ ਜੀ ਦੇ ਉਪਦੇਸ਼ਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਤੇ ਉਸਨੇ ਕਈ ਦਿਨ ਤੱਕ ਗੁਰੂ ਜੀ ਦੀ ਸ਼ਰਨ ਵਿੱਚ ਰਹਿ ਕੇ ਸੱਚੇ ਦਿਲੋਂ ਗੁਰੂ ਜੀ ਦੀ ਸੇਵਾ ਬੰਦਗੀ ਕੀਤੀ ਤੇ ਕਾਫੀ ਸਮਾਂ ਬੀਤ ਜਾਣ ਤੋਂ ਬਾਅਦ ਗੁਰੂ ਜੀ ਦੀ ਆਗਿਆ ਲੈ ਕੇ ਆਪਣੇ ਘਰ ਨੂੰ ਵਾਪਸ ਚਲਾ ਜਾਂਦਾ ਹੈ। ਤਾਂ ਗੁਰੂ ਸਾਹਿਬ ਆਪਣੀ ਉਦਾਸੀਆਂ ਜਾਰੀ ਰੱਖਦੇ ਹਨ। ਉਦਾਸੀਆਂ ਦੌਰਾਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਕੁਝ ਸਮੇਂ ਬਾਅਦ ਫਿਰ ਤੋਂ ਸਿਆਲਕੋਟ ਨਗਰ ਵਿੱਚ ਪਹੁੰਚਦੇ ਨੇ ਤੇ ਭਾਈ ਮਰਦਾਨਾ ਤੇ ਗੁਰੂ ਸਾਹਿਬ ਜੀ ਮੁੱਲੇ ਖੱਤਰੀ ਨੂੰ ਮਿਲਣ ਵਾਸਤੇ ਉਸਦੇ ਘਰ ਚਲੇ ਜਾਂਦੇ ਹਨ ਤੇ ਘਰ ਜਾ ਕੇ ਉਸਦੇ ਘਰ ਦਾ ਦਰਵਾਜ਼ਾ ਖੜਕਾਉਂਦੇ ਨੇ ਤੇ ਉੱਚੀ ਆਵਾਜ਼ ਲਗਾਉਂਦੇ ਨੇ ਕਿ ਮੁੱਲਾ ਘਰੀਂ ਹੈ? ਤਾਂ ਅੱਗੋਂ ਮੁੱਲੇ ਖੱਤਰੀ ਦੀ ਘਰਵਾਲੀ ਬੋਲਦੀ ਹੈ, ਨਹੀਂ ਜੀ, ਮੁੱਲਾ ਘਰ ਨਹੀਂ ਹੈ। ਕਿਉਂਕਿ ਮੁੱਲੇ ਦੀ ਪਤਨੀ ਨੂੰ ਡਰ ਸੀ ਕਿ ਗੁਰੂ ਨਾਨਕ ਪਾਤਸ਼ਾਹ ਮੁੱਲੇ ਨੂੰ ਆਪਣੇ ਨਾਲ ਹੀ ਨਾ ਲੈ ਜਾਣ, ਕਿਉਂਕਿ ਗੁਰੂ ਜੀ ਦੀ ਸ਼ਰਨ ਵਿੱਚ ਜਾ ਕੇ ਮੁੱਲਾ ਕਈ ਮਹੀਨੇ ਘਰ ਵਾਪਸ ਨਹੀਂ ਆਉਂਦਾ। ਮੁੱਲੇ ਦੀ ਘਰਵਾਲੀ ਮੁੱਲੇ ਨੂੰ ਪਾਥੀਆਂ ਵਾਲੇ ਢਾਰੇ ਵਿੱਚ ਲੁਕੋ ਦਿੰਦੀ ਹੈ ਕਿ ਨਾਨਕ ਪਾਤਸ਼ਾਹ ਨੂੰ ਪਤਾ ਹੀ ਨਹੀਂ ਲੱਗ ਸਕੇਗਾ ਕਿ ਮੁੱਲਾ ਖੱਤਰੀ ਘਰ ਹੈ। ਪਰ ਗੁਰੂ ਜੀ ਫਿਰ ਤੋਂ ਮੁੱਲੇ ਖੱਤਰੀ ਨੂੰ ਆਵਾਜ਼ ਲਗਾਉਂਦੇ ਨੇ ਕਿ ਮੁੱਲਾ ਘਰੀਂ ਹੈ? ਤਾਂ ਮੁੱਲੇ ਦੀ ਘਰਵਾਲੀ ਫਿਰ ਤੋਂ ਬੋਲਦੀ ਹੈ ਕਿ ਮੁੱਲਾ ਇਸ ਵੇਲੇ ਘਰ ਨਹੀਂ ਹੈ। ਮੁੱਲੇ ਦੀ ਘਰਵਾਲੀ ਦੇ ਮੂੰਹੋਂ ਬਾਰ-ਬਾਰ ਇਹ ਗੱਲ ਸੁਣ ਕੇ ਗੁਰੂ ਜੀ ਨੇ ਬਚਨ ਬੋਲੇ, ਠੀਕ ਹੈ ਭਾਈ, ਜੇਕਰ ਮੁੱਲਾ ਘਰ ਨਹੀਂ ਤਾਂ ਫਿਰ ਹੈ ਹੀ ਨਹੀਂ ਹੈ। ਗੁਰੂ ਜੀ ਦੇ ਮੂੰਹੋਂ ਇਹ ਬਚਨ ਨਿਕਲਦਿਆਂ ਹੀ ਪਾਥੀਆਂ ਵਿੱਚੋਂ ਸੱਪ ਨਿਕਲਦਾ ਹੈ ਤੇ ਮੁੱਲੇ ਖੱਤਰੀ ਨੂੰ ਲੜ ਜਾਂਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਤੇ ਜਿਸ ਤੋਂ ਬਾਅਦ ਮੁੱਲੇ ਖੱਤਰੀ ਦਾ ਸਾਰਾ ਪਰਿਵਾਰ ਮੁੱਲੇ ਦੀ ਲਾਸ਼ ਨੂੰ ਲੈ ਕੇ ਗੁਰੂ ਨਾਨਕ ਦੇਵ ਜੀ ਦੇ ਪਾਸ ਆਉਂਦਾ ਹੈ ਤੇ ਗੁਰੂ ਜੀ ਦੇ ਸਾਹਮਣੇ ਬੇਨਤੀ ਕਰਦੇ ਨੇ ਕਿ ਮੁੱਲੇ ਖੱਤਰੀ ਨੂੰ ਜਿਉਂਦਾ ਕਰ ਦਵੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਦੇ ਹਨ ਕਿ ਹੁਣ ਤਾਂ ਇਹਨਾਂ ਦਾ ਕੁਝ ਨਹੀਂ ਹੋ ਸਕਦਾ, ਅਸੀਂ ਦਸਵੇਂ ਜਾਮੇ ਵਿੱਚ ਦੱਖਣ ਦਿਸ਼ਾ ਵਿੱਚ ਇਸ ਦਾ ਉਧਾਰ ਕਰਾਂਗੇ ਤੇ ਇਸ ਦਾ ਉਧਾਰ ਹੋ ਜਾਵੇਗਾ। ਇਹ ਬਚਨ ਬੋਲ ਕੇ ਗੁਰੂ ਜੀ ਉੱਥੋਂ ਚਲੇ ਗਏ। ਜਿਸ ਤੋਂ ਬਾਅਦ ਮੁੱਲਾ ਖੱਤਰੀ ਚੁਰਾਸੀ ਜੂਨ ਭੋਗਦਾ ਹੋਇਆ ਕਈ ਸਾਲ ਭਟਕਦਾ ਹੈ ਤੇ ਦਸਵੇਂ ਜਾਮੇ ਵਿੱਚ ਸ੍ਰੀ ਗੁਰੂ ਨਾਨਕ ਪਾਤਸ਼ਾਹ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਰੂਪ ਵਿੱਚ ਆਪਣੀਆਂ ਫੌਜ ਸਮੇਤ ਨੰਦੇੜ ਨਗਰ ਵਿੱਚ ਪਹੁੰਚਦੇ ਨੇ। ਤਾਂ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਤੀਰ ਦੇ ਨਾਲ ਇੱਕ ਖਰਗੋਸ਼ ਦਾ ਸ਼ਿਕਾਰ ਕਰਦੇ ਨੇ। ਤਾਂ ਇਹ ਵੇਖ ਕੇ ਬਹਾਦਰ ਸ਼ਾਹ ਪੁੱਛਦਾ ਹੈ ਕਿ ਮਹਾਰਾਜ ਜੀ, ਤੁਸੀਂ ਇਸ ਮਾਸੂਮ ਖਰਗੋਸ਼ ਦਾ ਸ਼ਿਕਾਰ ਕਿਉਂ ਕੀਤਾ? ਤਾਂ ਉਸ ਮਰੇ ਹੋਏ ਖਰਗੋਸ਼ ਵਿੱਚੋਂ ਮੁੱਲੇ ਖੱਤਰੀ ਦੀ ਰੂਹ ਨਿਕਲਦੀ ਹੈ ਤੇ ਗੁਰੂ ਜੀ ਦੇ ਸਾਹਮਣੇ ਸ਼ੀਸ਼ ਨਿਭਾ ਕੇ ਉਹਨਾਂ ਦੇ ਚਰਨਾਂ ਵਿੱਚ ਨਮਸਕਾਰ ਕਰਦੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਰੂਪ ਵਿੱਚ ਆਏ ਦਸਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮੁੱਲੇ ਖੱਤਰੀ ਦਾ ਉਧਾਰ ਕਰਦੇ ਨੇ। ਸਤਿਨਾਮ ਸ੍ਰੀ ਵਾਹਿਗੁਰੂ।